ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ ਉਮੀਦ ਕਰਦੇ ਹਾਂ। ਤੇ ਅੱਜ ਤੁਹਾਨੂੰ ਇੱਕ ਨੀਲੀ ਰਾਵੀ ਨਸਲ ਨੂੰ ਪਿਆਰ ਕਰਨ ਵਾਲੇ ਭਰਾ ਵਾਸਤੇ ਤਿੰਨ ਕੁ ਪਸ਼ੂ ਗੁੱਜਰ ਵੀਰਾਂ ਦੇ ਨੀਲੀ ਰਾਵੀ ਨਸਲ ਦਿਖਾਉਣੇ ਆ ਵੀ ਕਿੰਨੇ ਕੁ ਸੋਹਣੇ ਨਾ ਵੀਰਾਂ ਕੋਲੇ ਪਸ਼ੂ ਹੁੰਦੇ ਆ ਨਾ। ਇੱਕ ਤੁਹਾਨੂੰ ਦਿਖਾਉਣਾ ਨੀਲੀ ਰਾਵੀ ਦਾ ਕੱਟਾ ਤੇ ਇੱਕ ਤੁਹਾਨੂੰ ਦਿਖਾਉਣੀ ਨੀਲੀ ਰਾਵੀ ਦੀ ਕੱਟੀ, ਤੇ ਨਾਲ ਇਹਨਾਂ ਦਾ ਬਾਪ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੀ ਵੀ ਕਿੰਨੀ ਕਿੰਨੀ ਕੁ ਉਮਰ ਦੇ ਬੱਚੇ ਨੇ ਇਹ। ਹੋਰ ਵੀਰੇ ਕੀ ਹਾਲ ਚਾਲ ਆ ਜੀ?
ਠੀਕ ਹੈ ਵੀਰੇ।
ਤੇ ਆਪਾਂ ਇਹਦੀ ਰਿਹਾਇਸ਼ ਆਪਣੀ ਕਿੱਥੇ ਹੈ? ਇੱਥੇ ਰਾਏਕੋਟ ਹੀ ਹੈ ਨਾ?
ਹਾਂਜੀ, ਰਾਏਕੋਟ ਤਲਵੰਡੀ ਰਾਏ ਪਿੰਡ।
ਰਾਏਕੋਟ, ਠੀਕ ਆ ਵੀਰੇ। ਤੇ ਜਿਵੇਂ ਵੀਰੇ ਆਹ ਕੱਟੀ ਹੈ ਨਾ ਆਪਣੀ, ਇਹਦੀ ਕਿੰਨੀ ਕੁ ਉਮਰ ਆ ਲਗਭਗ ਜੀ?
ਹਾਂਜੀ, ਦੋ ਕੁ ਸਾਲ ਦੀ ਉਮਰ ਹੈ ਜੀ।
ਦੋ ਕੁ ਸਾਲ ਦੇ ਲਗਭਗ, ਦੋ ਹੋ ਸਵਾ ਦੋ ਸਾਲ ਦੀ ਇੰਨੀ ਕੁ ਹੋਊਗੀ।
ਹਾਂਜੀ ਹਾਂਜੀ,
ਲਓ ਜੀ ਅੱਖ ਉੱਖ ਦੇਖੋ ਤੁਸੀਂ, ਮੂਹਰਲੇ ਪੈਰਾਂ 'ਚ ਮਾੜਾ ਮਾੜਾ ਨਿਸ਼ਾਨ ਤੇ ਪਿਛਲੇ ਪੈਰ ਪੂਰੇ ਬਈ ਚਿੱਟੇ ਨੇ, ਥੋੜੇ ਲਿਬੜੇ ਪਸ਼ੂ ਕਰਕੇ ਹਨਾ ਤਾਰਕ ਨਜ਼ਰ ਨਹੀਂ ਆਉਂਦਾਗਾ।
ਲਿਬੜਿਆ ਹੋਇਆ ਹੈਗਾ।
ਤੇ ਵੈਸੇ ਹੀ ਅਚਨਚੇਤ ਆਏ ਤੇ ਮੈਂ ਚੱਲ ਵੀਡੀਓ ਬਣਾ ਕੇ ਤੁਹਾਨੂੰ ਸਾਂਝੀ ਕਰ ਦਿੰਦੇ। ਕੱਟ ਕੁੱਟ ਦੇਖੋ ਜੀ। ਬਾਕੀ ਕਈ ਭਰਾ ਕਹਿੰਦੇ ਨੀਲੀ ਰਾਵੀ 'ਚ ਜਿਹੜੀ ਅੱਖ ਹੁੰਦੀ ਆ, ਅੱਖ ਦਾ ਕੀ ਕਿਹੜੀ ਹੁੰਦੀ ਅੱਖ, ਆਹ ਦੇਖੋ ਜੀ, ਆਹ ਅੱਖ ਹੁੰਦੀ ਹੈ ਜਿਹਨੂੰ ਮਣਕਣੀ ਗੁਲਾਬੀ ਅੱਖ ਬੋਲਦੇ ਨੇ। ਇਹੋ ਜਿਹੀ ਅੱਖ ਹੋਵੇ ਤਾਂ ਬਹੁਤ ਚੰਗਾ ਹੁੰਦਾਗਾ। ਤੇ ਬਾਕੀ ਜੀਭ ਵੀ ਗੁਲਾਬੀ ਹੁੰਦੀ ਆ। ਬਾਕੀ ਇਹਦਾ ਸਟਰਕਚਰ ਦੇਖੋ ਨੀਲੀ ਰਾਵੀ ਦਾ। ਤੇ ਇਹਦੀ ਮਾਂ ਦੁੱਧ ਕਿੰਨਾ ਕੁ ਸੀ ਵੀਰੇ ਆਪਣੇ ਕੋਲੇ?
ਬਾਰਾਂ ਤੇਰਾਂ ਲੀਟਰ ਹੈਗਾ ਦੁੱਧ।
ਬਾਰਾਂ ਤੇਰਾਂ ਮਤਲਬ ਅਸੀਂ ਪਰਾਲੀ ਜਿੱਤੀ ਬਸ।
ਹਾਂਜੀ, ਪਰਾਲੀ ਦੇ ਦਾਣਾ।
ਆਹ ਦੇਖੋ, ਬਾਕੀ ਆਪਾਂ ਕਹਿੰਦੇ ਪਰਾਲੀ ਆ, ਹਰੇਕ ਹੀ ਕਹਿ ਦਿੰਦੇ ਪਰਾਲੀ। ਤੁਸੀਂ ਨਿਗਾਹ ਮਾਰੋ ਪਹਿਲਾਂ ਤਾਂ ਖੁਰਲੀਆਂ ਸਾਰੀਆਂ ਜਿੰਨੀਆਂ ਤੁਹਾਨੂੰ ਮਿਲਣਗੀਆਂ ਅੰਦਰ ਵਾੜੇ ਚ ਇਹਨਾਂ ਦੇ ਸਾਰੀਆਂ ਇੱਧਰ ਤੇ ਖੁਰਲੀਆਂ ਦੇਖੋ ਪਰਾਲੀ ਨਹੀਂ ਭਰੀਆਂ ਮਿਲਣਗੀਆਂ, ਤੇ ਇੱਧਰ ਤੁਹਾਨੂੰ ਪਰਾਲੀ ਦੇ ਢੇਰ ਮਿਲਣਗੇ। ਰੱਤੀ ਭਰ ਵੀ ਨਾ ਹਰਾ ਨਾ ਤੂੜੀ ਹੋਰ ਕੁਝ ਨਹੀਂ ਪਾਉਂਦੇ ਇਹ। ਤੇ ਆਹ ਕੱਟਾ ਗਾ ਨਾ ਵੀਰੇ ਜਿਵੇਂ, ਇਹ ਕਿੰਨੀ ਕੁ ਉਮਰ ਦਾ ਹੈ?
ਹਾਂਜੀ, ਇਹ ਵੀ ਤੇ ਲਗਭਗ ਹੀ ਆ ਦੋ ਸਾਲ।
ਅੱਖ ਦੇਖੋ ਯਾਰ ਤੇ ਕੱਟ ਦੇਖੋ ਟੇਢਾ ਨਾ, ਤੇ ਚਾਰੇ ਪੈਰ ਦੇਖੋ ਚਿੱਟੇ, ਬਾਕੀ ਸਰੀਰ ਦਾ ਸਟਰਕਚਰ ਦੇਖੋ। ਤੇ ਦੋ ਕੁ ਸਾਲ ਦੇ ਲਗਭਗ ਆ, ਦੋਨੇ ਅੱਖਾਂ ਅੱਖਾਂ ਦੇਖੋ, ਬਹੁਤ ਜ਼ਿਆਦਾ ਸੋਹਣਾ ਕੱਟਾ ਗਾ। ਤੇ ਇਹਦੀ ਮਾਂ ਦੁੱਧ ਕਿੰਨਾ ਕੁ ਵੀਰੇ?
ਇਹਦੀ ਬਾਂਹ ਥੱਲੇ ਬਾਰਾਂ ਤੇਰਾਂ ਲੀਟਰ ਹੀ ਹੈ।
ਬਾਰਾਂ ਤੇਰਾਂ ਬਸ ਐਂ ਜੀ ਬਿਨਾਂ ਖਰਾਕ ਤੋਂ ਹੀ ਹੁੰਦਾ।
ਇੰਨੀ ਇੰਨੀ ਕੁ ਨਹੀਂ,
ਤੇ ਬਾਕੀ ਇਥੋਂ ਪਿੱਠ ਪੁੜੇ ਬੰਦ ਤਾਂ ਦੇਖੋ ਜੀ ਢਲਵੇਂ ਪੁੜਿਆਂ ਦਾ। ਤੇ ਦੋ ਕੁ ਸਾਲ ਦਾ ਕੱਟਾ ਗਾ, ਸੋਹਣਾ ਗਾ। ਬਾਕੀ ਜੇ ਇਹੀ ਹੁਣ ਆਪਣੇ ਚੰਗੇ ਮਤਲਬ ਸਾਂਭ ਸੰਭਾਲ ਘਰੇ ਹੋਵੇ ਤਾਂ ਬਹੁਤ ਜ਼ਿਆਦਾ ਸ਼ੌਕੀਨ ਜਿਹੜਾ ਹੈ ਬਣ ਜੇ ਇੱਥੇ। ਤੇ ਇਹ ਇਹਨਾਂ ਦਾ ਬਾਪ ਕਿਹੜਾ ਵੀ ਦੋਨਾਂ ਬੱਚਿਆਂ ਦਾ?
ਆਹੀ ਹੈ ਜੀ।
ਇਹਨਾਂ ਦਾ ਦੋਨਾਂ ਬੱਚਿਆਂ ਦਾ ਬਾਪ ਆ ਖੜਾ ਜੀ, ਆਹ ਝੋਟਾ ਇਹਨਾਂ ਦੇ ਕੋਲੇ। ਇਹਦੀ ਉਮਰ ਕਿੰਨੀ ਕਾ ਬਾਈ? ਇਹਦੀ ਉਮਰ ਕਿੰਨੀ ਕਾ?
ਪੰਜ ਕੁ ਸਾਲ ਤੋਂ ਕੁਛ ਉੱਪਰ ਹੋਊ।
ਪੰਜ ਸਾਢੇ ਪੰਜ ਸਾਲ ਦਾ ਲਗਭਗ ਜਾਏਗਾ ਨਾ।
ਹਾਂ, ਬਸ ਸਾਢੇ ਪੰਜ ਸਾਲ ਦਾ। ਹਾਂਜੀ,
ਤੇ ਦੇਖ ਸਕਦੇ ਹੋ ਕਿੰਨੇ ਕੁ ਬੱਚੇ ਆਏ ਆਪਣੇ ਕੋਲ ਇਹਦੇ?
ਥੋੜੀ ਹੈ ਬੱਚੇ ਹਜੇ।
ਅੱਛਾ ਠੀਕ ਆ, ਠੀਕ।
ਹਾਂਜੀ, ਦੋ ਸੂਏ ਲਏ ਸੀ।
ਦੋ ਸੂਏ ਲੈਤੇ ਬਸ, ਜਿਵੇਂ ਪਹਿਲਾਂ ਸੋਚਾ ਆ ਗਏ ਬੱਚੇ ਤੇ ਬਾਕੀ ਕੁਛ ਹੋਰ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਹੁਣ ਚੱਲ।
ਤੇ ਦੇਖ ਸਕਦੇ ਹੋ ਜੀ, ਇਹ ਇਹਦਾ ਨਾਂ ਨੂੰ ਤੇ ਰੱਖਿਆ ਤੁਸੀਂ ਕਿ ਰੱਖ ਦਿੰਦੇ?
ਨਹੀਂ, ਨਾਂ ਨਹੀਂ ਰੱਖਿਆ ਜੀ।
ਉਹ ਤੁਸੀਂ ਬੋਲਾ ਕਹਿ ਦੇਣਾ ਨਾ, ਬੋਲਾ ਕਹਿੰਦੇ ਇਹਨੂੰ, ਤੇ ਬੋਲਾ ਵੱਧ ਕਹਿ ਦਿੰਦੇ ਨਾ ਇਹ।
ਹਾਂਜੀ ਹਾਂਜੀ ਹਾਂਜੀ
ਤੇ ਦੇਖ ਸਕਦੇ ਝੋਟਾ ਜੀ, ਲਗਭਗ ਸਾਢੇ ਪੰਜ ਸਾਲ ਦੀ ਉਮਰ ਆ। ਅੱਖ ਉੱਖ ਇਹ ਦੇਖੋ ਤੇ ਸਟਰਕਚਰ ਦੇਖ ਲਓ। ਤੇ ਵੈਸੇ ਹੀ ਹੁੰਦਾ ਵੀ ਜਿਹੜੇ ਭਰਾ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਵੀ ਮਹਾ ਚੱਲ ਚੰਗੇ ਜਿਹੜੇ ਪਸ਼ੂ ਨਾ ਤਾਂ ਕਿ ਨਹੀਂ ਨਜ਼ਰ ਮਰਵਾ ਦਈਏ ਪਸ਼ੂਆਂ ਦੇ ਵਿੱਚ। ਤੇ ਕਿਉਂਕਿ ਜਿਹੜਾ ਭਰਾ ਦੇਖੋ ਜਿਹੜਾ ਕੰਮ ਕਰਦਾ ਉਹਨੂੰ ਉਹੋ ਜਿਹੀ ਚੀਜ਼ ਚਾਹੇ ਆਪਾਂ ਕਿਸੇ ਨੇ ਚੀਜ਼ ਮੰਨ ਲਾ ਜਿਵੇਂ ਇਹ ਕਟਰੂ ਹੈ ਜਾਂ ਝੋਟਾ ਗਾ, ਇਹ ਨਹੀਂ ਵੀ ਵੇਚਣਾ, ਤੁਸੀਂ ਨਹੀਂ ਵੀ ਖਰੀਦਣਾ, ਪਰ ਜਿਹੜੀ ਚੀਜ਼ ਨਾਲ ਪਿਆਰ ਕਰਦੇ ਨਾ ਆਪਾਂ ਨੂੰ ਐਂ ਲੱਗੂ ਵੀ ਕਿਸੇ ਦੇ ਘਰੇ ਕਿਹੋ ਚੀਜ਼ ਖੜੀ ਆਪਾਂ ਦੇਖੀ ਆ ਨਾ ਵੀ ਸੋਹਣੀ ਆ ਜਾਂ ਨਹੀਂ ਸੋਹਣੀ, ਇਹ ਕਿਹੋ ਜਿਹੇ ਲੋਕ ਪਸ਼ੂ ਪਾਲਦੇ ਆ, ਕਿਹੋ ਜਿਹੀ ਨਸਲ ਆ ਨਾ। ਤਾਂ ਵੈਸੇ ਤੁਹਾਨੂੰ ਇੱਕ ਸ਼ੌਂਕ ਤੌਰ ਤੇ ਜਿਹੜੀ ਇਹ ਵੀਡੀਓ ਸਾਂਝੀ ਕੀਤੀ ਸੀ ਤਾਂ ਕਿ ਵੀ ਆਪਣਾ ਪਸ਼ੂ ਧਨ ਵਧੀਆ ਕਾਮਯਾਬ ਹੋਵੇ। ਤੇ ਇੱਕ ਇਹਨਾਂ ਦੇ ਥੋੜ੍ਹੇ ਕੁ ਪਸ਼ੂ ਇੱਧਰ ਹੋਰ ਖੜੇ ਨੇ, ਉਹ ਸਾਈਡ ਤੇ ਥੋੜ੍ਹੀ ਮੂਹਰੇ ਤਾਰ ਲੱਗੀ ਹੋਈ, ਤੁਹਾਨੂੰ ਦੂਰੋਂ ਹੀ ਇੱਥੋਂ ਰੇਹੜੇ ਦੇ ਖੜ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਦਾਂਗਾ। ਆਹ ਦੇਖੋ ਜੀ, ਅਹ ਇੱਥੋਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਗਾ। ਇਹ ਇਹ ਮੀਣੀ ਨੀਲੀ ਰਾਵੀ ਚ ਆ ਗਈ। ਤੇ ਆਹ ਆਹ ਦੇਖੋ ਜਿਹੜੀ ਦੋ ਨੰਬਰ ਤੇ ਖੜੀ ਹੈਗੀ, ਜਿਵੇਂ ਪਾਕਿਸਤਾਨ ਲਈ ਨੀਲੀ ਹੋਈ, ਜਿਵੇਂ ਅੱਖਾਂ ਨੀਲੀਆਂ ਤੇ ਮੱਥਾ ਬੱਲਾ ਹੈਗਾ। ਤੇ ਇੱਕ ਜਿਹੜਾ ਆਹ ਆਹ ਕੱਟਾ ਬੈਠਾ ਨਾ ਮੂਹਰੇ ਵੀਰੇ, ਇਹ ਕਿੰਨੀ ਕੁ ਉਮਰ ਦਾ ਹੈ?
ਹਾਂਜੀ ਹਾਂਜੀ, ਕੱਟਾ ਬੈਠਾ। ਇਹ ਦੋ ਸਾਲ ਦਾ ਵਾ।
ਦੋ ਕੁ ਸਾਲ ਨਹੀਂ ਘੱਟ ਆ ਉਹ ਬਾਈ ਕਹਿੰਦਾ ਸੀਗਾ।
ਨਹੀਂ, ਦੋ ਸਾਲ ਤੋਂ ਘੱਟ ਆ।
ਹਾਂ, ਇਹ ਇਹ ਠੀਕ ਆ,
ਡੇਢ ਡੇਢ ਸਾਲ ਦਾ ਵਾ।
ਡੇਢ ਸਾਲ। ਵੇਚਣਾ ਵੇਚਣਾ ਤੇ ਕੋਈ ਚੁੱਕ ਹੋ ਜੇ ਵੇਚਣਾ ਵੇਚਣਾ ਨਹੀਂ
ਇਹ ਇਹ ਕਰਨਾ ਵਾ ਸੇਲ।
ਇਹ ਕਰਨਾ। ਦੇਖੀਏ ਫਿਰ ਨੇੜੇ ਹੋ ਕੇ ਆਪਾਂ ਮਾੜਾ ਜਿਹਾ ਐ ਨਾ ਕਿ ਖੋਲਣੀ ਉੱਤੋਂ ਦੀ।
ਦੇਖ ਲੈਂਦੇ।
ਫਿਰ ਆਹ ਕੱਟਾ ਗਾ ਲਗਭਗ ਸਾਲ ਤੋਂ ਉੱਪਰ ਹੋਊਗਾ, ਡੇਢ ਕੁ ਸਾਲ ਦੇ ਲਗਭਗ ਜੇ ਹੋਊਗਾ। ਅੱਖਾਂ ਅੱਖਾਂ ਚੈੱਕ ਕਰ ਲਓ ਜਮਾ। ਤੇ ਇਹ ਇਹਦਾ ਬਾਪ ਕਿਹੜਾ ਗਾ?
ਉਹੀ ਆ ਜੀ।
ਆਪਣਾ ਝੋਟਾ ਉਹੀ ਵੱਡਾ।
ਹਾਂਜੀ ਹਾਂਜੀ,
ਠੀਕ ਹੈ ਠੀਕ ਹੈ। ਇਹਦੀ ਮਾਂ ਦੁੱਧ ਕਿੰਨਾ ਕੁ ਸੀਗਾ? ਬਸ ਉਹੋ ਜਿਹਾ ਕੁਛ ਹੀ ਆ।
ਉਹੋ ਜਿਹਾ ਕੁਛ ਹੀ ਆ ਬਸ।
ਲਓ ਦੇਖੋ ਜੀ, ਬਾਕੀ ਟੈਸਟੀਕਲ ਦੀ ਬਣਤਰ ਦੇਖੋ। ਜੇ ਕਿਸੇ ਭਰਾ ਨੇ ਕੋਈ ਨੀਲੀ ਰਾਵੀ ਦਾ ਕੱਟਾ ਖਰੀਦਣਾ ਹੋਵੇ ਤਾਂ ਇਹ ਬਾਈ ਗੁੱਜਰ ਵੀਰਾਂ ਕੋਲੇ ਰਾਏਕੋਟ ਵਿਖੇ ਉਹ ਜਿਹੜਾ ਝੋਟਾ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ, ਉਹਦਾ ਕੱਟਾ ਗਾ ਇਹ, ਲਗਭਗ ਡੇਢ ਕੁ ਸਾਲ ਦਾ ਤੇ ਦਸ ਬਾਰਾਂ ਤੇਰਾਂ ਕਿਲੋ ਇੰਨਾ ਕੁ ਇਹਦੀ ਮਾਂ ਦੁੱਧ ਹੈਗਾ। ਤੇ ਦੁੱਧ ਹੈਗਾ ਸਾਰਾ ਪਰਾਲੀ ਤੇ ਹੁੰਦਾ ਇਹਨਾਂ ਦਾ, ਕੋਈ ਖਰਾਬ ਖਰਾ ਤਾਂ ਨਹੀਂ ਹੁੰਦੀ ਹੋਈ ਨੀਗੀ। ਤੇ ਆਹ ਦੇਖੋ ਜਿਵੇਂ ਆਹ ਕੱਟੀ ਆ ਨਾ, ਆਹ ਖੋਖਰੀ ਬਹੁਤ ਸੋਹਣੀ ਹੈਗੀ। ਤੇ ਇਧਰ ਮੀਣੀ ਖੜੀ ਆ ਤੇ ਆਹ ਬਾਕੀ ਇਹਨਾਂ ਦਾ ਕਾਲਾ ਝੋਟਾ ਰੱਖਿਆ ਵਿੱਚ। ਤੇ ਉਹ ਉਹਦਾ ਫਿਰ ਮੋਬਾਈਲ ਨੰਬਰ ਕਿੰਨਾ ਤੁਹਾਡਾ ਬੋਲਿਓ ਕੋਈ, ਜੇ ਕੱਟਾ ਵੇਚਣਾ ਹੈ ਤਾਂ ਫਿਰ ਉਹਨਾਂ ਕਿਸੇ ਸੰਪਰਕ ਕਰਨਾ ਹੈ ਕਰ ਲਓ ਤੁਹਾਡੇ ਨਾਲ ਕੋਈ। ਤੇ ਆਹ ਕੱਟੀ ਦੇ, ਇਹ ਕੱਟੀ ਹੈ ਨਾ ਵੀਰੇ ਤਾਂ ਇਹ ਵੀ ਉਸੇ ਦੀ ਆ, ਉਸੇ ਸਾਹਣ ਦੇ ਜਿੰਨੇ ਕ ਬੱਚੇ ਆਉਂਦੇ ਆਗੇ, ਬਾਕੀ ਸੋਹਣੇ ਬਹੁਤ ਪਾਉਂਦਾ ਬੱਚੇ।
ਹਾਂਜੀ, ਕੱਟੀ ਆ। ਹਾਂ, ਉਸੇ ਦੀ ਆ। ਹਾਂਜੀ
ਮਤਲਬ ਆਹ ਕੱਟੀ ਖੜੀ ਆ, ਇਹ ਵੀ ਉਸੇ ਦੀ ਹੋ ਨਾ ਬਾਈ? ਇਹ ਸਾਰੇ ਨੀਲੀ ਵਾਲੇ।
ਹਾਂਜੀ, ਇਹਦੇ ਕੋਈ ਇਹਦੇ ਥੋੜੇ ਥੋੜੇ ਨਿਸ਼ਾਨੀਆਂ ਨੇ ਇਹਦੇ ਬਸ, ਪੂਰੀਆਂ ਪੂਰੀਆਂ ਨੇ।
ਹਾਂ ਨਹੀਂ ਬਸ ਸਹੀ ਹੈ, ਚਾਰੇ ਨਿਸ਼ਾਨ ਪੂਰੇ, ਅੱਖਾਂ ਵੀ ਸਹੀ ਆ, ਮੱਥਾ ਵੀ ਸਹੀ ਹੈਗਾ।
ਹਾਂਜੀ, ਪੂਰੀਆਂ ਪੂਰੀਆਂ, ਨੱਕ ਤੇ ਮਾੜਾ ਜਿਹਾ ਨਿਸ਼ਾਨ ਆ ਬਸ।
ਹਾਂ ਨੱਕ ਤੇ ਵੀ, ਹਾਂ ਜਮਾ ਐਨ ਅੱਧੇ ਕਨੋ ਜਿੰਨਾ।
ਹਾਂਜੀ।
ਠੀਕ ਆ ਠੀਕ ਆ। ਤੇ ਆਹ ਦੇਖੋ ਮੀਣੀ ਕੱਟੀ ਤੇ ਉਹ ਪਿੱਛੇ ਮੱਝ ਖੜੀ ਨੀਲੀ ਰਾਵੀ ਦੀ। ਤੇ ਜਿਹੜਾ ਉਹ ਕੱਟਾ ਵੇਚਣਾ ਆਪਾਂ ਉਹਦੇ ਵਾਸਤੇ ਨੰਬਰ ਬੋਲੀ ਬਈ ਤੇਰਾ ਕਿੰਨਾ ਹੈ? ਬੋਲਦੇ ਨੰਬਰ।
ਛਿਆਨਵੇਂ ਚਾਰ ਸੌ ਸੱਠ
ਛਿਆਨਵੇਂ ਚਾਰ ਸੌ ਸੱਠ ਟ੍ਰਿਪਲ ਜ਼ੀਰੋ
ਟ੍ਰਿਪਲ ਜ਼ੀਰੋ ਤਿੰਨ ਸੌ ਛਿਆਹਠ।
ਤਿੰਨ ਸੌ ਛਿਆਹਠ।
ਹਾਂਜੀ,
ਵੱਧ ਨਹੀਂ ਗਿਆ ਅੱਖਰ ਇੱਕ? ਛਿਆਨਵੇਂ ਚਾਰ ਸੌ ਸੱਠ
ਟ੍ਰਿਪਲ ਜ਼ੀਰੋ ਤਿੰਨ ਸੌ ਛਿਆਹਠ
ਡਬਲ ਜ਼ੀਰੋ ਡਬਲ ਜ਼ੀਰੋ ਤਿੰਨ ਸੌ ਛਿਆਹਠ, ਟ੍ਰਿਪਲ ਨਹੀਂ ਤਿੰਨ ਨਹੀਂ ਦੋ ਜ਼ੀਰੋ ਦੋ ਜ਼ੀਰੋ ਤਿੰਨ ਸੌ ਛਿਆਹਠ।
ਤਿੰਨ ਸੌ ਛਿਆਹਠ ਦੋ।
ਇਹ ਬਾਈ ਦਾ ਨੰਬਰ, ਜੇ ਕਿਸੇ ਨੂੰ ਚਾਹਵਾਨ ਹੋਇਆ ਕੱਟਾ ਖਰੀਦਣ ਦਾ ਤਾਂ ਉਹ ਖਰੀਦ ਸਕਦੇ ਹੋਗੇ।
ਹਾਂਜੀ।
ਸੋ ਵੈਸੇ ਇੱਕ ਸ਼ੌਂਕੀਆ ਵੀਡੀਓ ਸੀ ਤਾਂ ਵੈਸੇ ਹੀ ਬਾਈ ਨੂੰ ਕੁ- ਕੁਦਰਤੀ ਪੁੱਛ ਲਿਆ ਮੈਂ ਵੀ ਕੱਟਾ ਵੇਚਣਾ, ਕਹਿੰਦਾ ਵੇਚਣਾ ਗਾ। ਤੇ ਵੈਸੇ ਵੀਡੀਓ ਸ਼ੌਂਕ ਵਾਸਤੇ ਸੀ, ਬਾਕੀ ਜੇ ਕਿਸੇ ਨੂੰ ਪਸੰਦ ਕੱਟਾ ਆਇਆ ਉਹ ਤਾਂ ਖਰੀਦ ਸਕਦੇ ਹੋ, ਸੰਪਰਕ ਕਰ ਲਿਓ ਬਾਈਆਂ ਨਾਲ। ਧੰਨਵਾਦ ਜੀ।